ਆਕਾਸ਼ ਨੂੰ ਸਾਚਾ ਕਿਹਾ ਹੋਇਆ, ਸਾਚੇ ਤੇ ਆਕਾਸ਼ ਤੇ ਨਹੀਂ ਪਵਨਾ ਹੋਇਆ। ਆਕਾਸ਼ ਸੱਚ ਹੈ, ਸਾਚਾ ਹੋਇਆ ਜਿਹਦੇ ਸਮੇਂ ਦਾ ਅਸਰ ਨਾ ਹੋਵੇ। ਉਧਰੋਂ ਮਨ ਸਾਚਾ, ਜਿਹੜਾ ਚਿੱਤ ਹੈ ਅੰਦਰਲਾ, ਜੇ ਮਨ ਬਾਹਰਲਾ ਮਨ ਵੀ ਸਾਚਾ ਹੋ ਗਿਆ, ਮੁਖ ਸਾਚਾ ਸੋਏ, ਉਹ ਮੁਖ ਦੇ ਵਿੱਚੋਂ ਸੱਚ ਬਾਣੀ ਨਿਕਲਦੀ ਹੈ, ਸੱਤ ਵਚਨ ਨਿਕਲਦੇ ਨੇ। ਮੁਖ ਸਾਚਾ ਸੋਏ, ਉਹ ਚੋਂ ਪਰਮੇਸ਼ਰ ਦੀ ਉਸਤਤੀ ਨਿਕਲਦੀ ਹੈ, ਸੋਭਾ ਨਿਕਲਦੀ ਹੈ, ਸੋਏ ਨਿਕਲਦੀ ਹੈ। ਮੁਖ ਸਾਚਾ ਸੋਏ, ਸੋਭਾ ਨਿਕਲਦੀ ਹੈ ਉਹਦੇ ਵਿੱਚ।
ਸੋਏ।
ਅਵਰ ਨਾ ਜਾਣੈ ਏਕਸ ਬਿਨ,
ਹੋਏ।
ਅਸੀਂ ਤਾਂ ਬਹੁਤ ਕੁਝ ਜਾਣਦੇ ਹਾਂ, ਇੱਕ ਤੇ ਬਿਨ ਇੱਕ ਦੀ ਗੱਲ ਨਹੀਂ ਕਰਦੇ, ਗੱਲਾਂ ਹੋਰ ਹੋਰ ਕਰਦੇ ਹਾਂ। ਅਸੀਂ ਤਾਂ ਇੱਕ ਦੀ ਗੱਲ ਹੀ ਨਹੀਂ ਕਰਦੇ ਵਿਆਖਿਆ 'ਚ, ਗੱਲਾਂ ਤਾਂ ਹੋਰ ਕਰਦੇ ਹਾਂ ਸਾਰੀਆਂ ਹੀ। ਭਾਈ ਗੁਰਦਾਸ ਨੇ ਇੱਕ ਵੀ ਨਹੀਂ ਗੱਲ ਕੀਤੀ ਇੱਕ ਦੀ, ਦੱਸੋ ਕਿੱਥੇ ਕੀਤੀ ਹੈ? ਭਾਈ ਗੁਰਦਾਸ ਨੇ ਇੱਕ ਦੀ ਗੱਲ ਨਹੀਂ ਕਦੇ ਕਿਤੇ ਵੀ ਕੀਤੀ ਹੋਈ, ਇਹ ਦੱਸੋ ਕਿੱਥੇ ਕੀਤੀ ਹੈ? ਜਿਹਨੂੰ ਕੁੰਜੀ ਬਣਾਤਾ ਚੱਕ। ਅਵਰ ਨਾ ਜਾਣੈ ਏਕਸ ਬਿਨ ਕੋਏ, ਇੱਕ ਤੇ ਬਿਨਾਂ ਹੋਰ ਕੋਈ ਜਾਣਦਾ ਹੀ ਨਹੀਂ।
ਪੇਖਾ ਉਹਨਾਂ ਦਾ ਪੇਖਾ ਇੱਕ।
ਪੇਖਾ ਚਲੋ ਪੇਖਾ ਦੇਖਦਾ ਹੀ ਨਹੀਂ, ਇਹ ਤਾਂ ਹੋਰ ਵੀ
ਵਧੀਆ।
ਜ਼ਿਆਦਾ ਪਾਬੰਦੀ ਲਾਤੀ, ਦੇਖਦਾ ਹੀ ਨਹੀਂ ਹੋਰ ਕੋਈ। ਉਹ ਤਾਂ ਚੂੜੀ ਦਾ ਕੁੱਤੀ ਦਾ ਮਾਸ ਪਤਾ ਨਹੀਂ ਕਾਹਦਾ ਲਈ ਆਉਂਦਾ ਦੇਖਦਾ, ਉਹ ਤਾਂ ਹੋਰ ਹੋਰ ਕੁਝ ਬਹੁਤ ਦੇਖਦਾ।
ਇੱਕ ਦਾ ਖਤਰਨਾਕ ਬਾਈਕ।
ਕੀ ਦੇਖਦਾ? ਉਹ ਤਾਂ ਕਹਿੰਦਾ ਨਜ਼ਰ ਲੱਗ ਜਾਂਦੀ ਹੈ, ਪੱਥਰ ਪਾੜ ਦਿੰਦੀ ਹੈ ਨਜ਼ਰ। ਉਹ ਤਾਂ ਇਹ ਟੂਣੇ ਟਾਂਬਣ ਵਾਲੇ ਚ ਫਸਾ ਰਿਹਾ ਹੈ,
ਉਹ ਤਾਂ ਕਹਿੰਦਾ ਵੀ ਕਿਰਤ ਕਰਨ ਦੀ ਨਜ਼ਰ ਪੈਣ ਪਿਆ ਮੰਦੀ ਨੂੰ ਮੰਦਾ ਹੋ ਜਾਂਦਾ।
ਹੋ ਜਾਂਦਾ।
ਉਹਦਾ ਪੱਥਰ 'ਚ ਮਿਲ ਜਾਂਦਾ, ਉਹਦੇ ਵੀ ਕਹਿੰਦਾ।
ਹਾਂ, ਕੀ ਪ੍ਰਚਾਰ ਕਰਤਾ? ਚਲੋ ਉਦੋਂ ਤਾਂ ਗੱਲ ਥੋੜੀ ਸੀ, ਪਰ ਹੁਣ ਤਾਂ ਸਾਰੀ ਗੱਲ ਦਾ ਹੀ ਪਤਾ ਲੱਗ ਗਿਆ। 96 95 ਤਾਂ ਗੱਲਾਂ ਦਾ ਉਹੀ ਸ਼ੁਰੂ ਦੇ ਵਿੱਚ ਸ਼ੁਰੂ ਹੋਏ ਤੇ ਅਸੀਂ ਥੋੜਾ ਜਿਹਾ ਵੀ ਗੱਲ ਹੋਰ ਹੈ ਕੁਛ, ਸਾਰੀ ਗੱਲ ਪੜਦਾ ਹੀ ਚੱਕਿਆ ਗਿਆ। ਅਵਰ ਨਾ ਪੇਖਾ ਏਕਸ ਬਿਨ ਕੋਏ, ਇੱਕ ਦੇ ਬਿਨਾਂ ਹੋਰ ਕੋਈ ਦੇਖਦਾ ਹੀ ਨਹੀਂ। ਇੱਕ ਕੀ ਹੈ, ਕਿਵੇਂ ਦੇਖਣਾ? ਅੰਤਰ ਬਾਹਰ ਏਕੋ ਜਾਣੋ,
ਹੂੰ।
ਏਕੋ ਸ੍ਰਿਸ਼ਟ ਸਬਾਈ, ਇੱਕ ਓੰਕਾਰ ਅਵਰ ਨਹੀਂ ਦੂਜਾ, Nanak ਇੱਕ ਏਕ ਸਮਾਈ।
ਸਮਾਈ।
ਇੱਕ ਨੇ ਸ਼ਬਦ ਵਿੱਚ ਸਮਾਉਣਾ, ਇੱਕ ਤੋਂ ਪਹਿਲਾਂ ਸ਼ਬਦ ਵਿੱਚ ਨਹੀਂ ਸਮਾਇਆ ਜਾਣਾ। ਇੱਕ ਹੋ ਕੇ ਬਿਰਛ ਬਣਨਾ, ਬਿਰਛ ਰੂਪ ਇੱਕ ਨੇ ਬਣਨਾ, ਇੱਕ ਹੋ ਕੇ ਸਮਾਇਆ ਜਾਣਾ, ਇੱਕ ਤੋਂ ਪਹਿਲਾਂ ਨਹੀਂ ਸਮਾਇਆ ਜਾਣਾ, ਅੱਧਾ ਨਹੀਂ ਸਮਾਇਆ ਜਾਂਦਾ ਹੁੰਦਾ ਕਦੇ ਵੀ। Nanak ਏਕ ਇੱਕ ਸਮਾਹੀ ਨਹੀਂ ਹੈ ਲਫ਼ਜ਼, ਏਕ ਸਮਾਈ ਹੈ।
ਸਮਾਈ।
ਸੱਸਾ ਇੱਧਰ ਲੱਗਣਾ ਸਮਾਈ ਵੱਲ, ਏਕ ਅੱਡ ਆਉਣਾ।
ਇੱਕ ਨੇ ਸਮਾਉਣਾ, ਇੱਕ ਵਿੱਚ ਨਹੀਂ ਸਮਾਉਣਾ।
ਹਾਂ, ਏਕ ਵਿੱਚ ਨਹੀਂ ਸਮਾਉਣਾ, ਏਕ ਵਿੱਚ ਨਹੀਂ ਸਮਾਇਆ ਜਾਂਦਾ ਹੁੰਦਾ, ਇੱਕ ਹੋ ਕੇ ਸਮਾਇਆ ਜਾਊਗਾ। ਕਿੱਡਾ ਬੜਾ ਫਰਕ ਹੈ।
ਬਹੁਤ ਫਰਕ ਹੈ।
ਇੱਕ ਵਿੱਚ ਕੁਝ ਵੀ ਨਹੀਂ ਸਮਾ ਸਕਦਾ, ਇੱਕ ਆਪਣੇ ਆਪ ਇੱਕ ਚ ਕੁਝ ਸਮਾਊਗਾ, ਵਾਜੂਗਾ। ਇੱਕ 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 ਨਹੀਂ ਰਹਿਣਾ, ਫਿਰ ਡੂਡਾ ਹੋ ਜੂ,
ਉਹ ਤਾਂ ਸਵਾ ਹੋ ਜੂ, ਡੇਢਾ ਹੋ ਜੂ, ਜਾਂ ਦੋ ਹੋ ਜਾਣਗੇ।
2 ਹੋ ਜਾਣਗੇ, 10 ਹੋ ਜਾਣਗੇ, 20, ਫਿਰ ਤਾਂ ਗਿਣਤੀ ਚੱਲ ਪਊ। ਫਿਰ ਤਾਂ ਭਗਤ ਜਦ ਕਿੱਥੋਂ ਸਮਾਏ ਨੇ, ਇਹਨਾਂ ਦੀ ਗਿਣਤੀ ਇੱਕ ਨਹੀਂ ਰਹਿਣੀ ਚਾਹੀਦੀ ਫਿਰ ਤਾਂ। ਅੰਤਰ ਬਾਹਰ ਏਕੋ ਜਾਣੋ। ਜੋ ਹੰਸ ਸੀ, ਹੰਸ ਨੇ ਆਪਣਾ ਮਨ ਜੋ ਰੱਖਿਆ ਸੀ ਜੀਵ ਗੁਫਾ ਦੇ ਅੰਦਰ, ਤ੍ਰਿਕੁਟੀ ਦੇ ਅੰਦਰ, ਜਦ ਉਹ ਬਾਹਰਲਾ ਔਰ ਅੰਦਰਲਾ ਇੱਕ ਹੋ ਗਿਆ,
ਬਾਹਰ ਭੀਤਰ ਇੱਕੋ ਜਾਣੋ,
ਹੈ ਹੁਣ ਵੀ ਕੋਈ, ਪਰ ਇੱਕ ਹੋ ਜਾਣ ਤਾਂ ਹੈ ਨਾ, ਇੱਕ ਤਾਂ ਕਰ ਲੈਣ ਤਾਂ ਹੈ ਨਾ, ਸੁਲ੍ਹਾ ਕਰ ਲੈਣ ਤਾਂ ਹੈ ਨਾ, ਮਨ ਮੰਨ ਜਵੇ ਇੱਕ ਹੋਣ ਨੂੰ ਤਾਂ ਹੈ ਨਾ, ਮਨ ਹੁਕਮ 'ਚ ਰਹਿਣ ਨੂੰ ਮੰਨੇ ਤਾਂ ਹੈ ਨਾ। ਹੈ ਦੋਏ ਕੋਈ
Nanak ਪ੍ਰਭ ਜਨ ਇੱਕੋ ਜਾਣ।
ਹੈ, ਸਾਰਿਆਂ ਦੇ ਕੋਈ ਵੱਧ ਘੱਟ ਕਿਸੇ ਨਹੀਂ। ਜ਼ਮੀਨ ਜਮਾਨ ਕੇ ਵਿਖੇ ਸਮਸਤ ਜੋਤ ਏਕ ਹੈ, ਬਾੜ ਹੈ ਨਾ ਘਾਟ ਹੈ, ਨਾ ਘਾਟ ਬਾੜ ਹੋਤ ਹੈ। ਹੈ ਸਾਰਿਆਂ 'ਚ ਸਾਬਤ ਇੱਕੋ, ਚਾਹੇ ਕੀੜੀ ਤੋਂ ਹਾਥੀ ਤੱਕ, ਵੱਧ ਘੱਟ ਕਿਸੇ 'ਚ ਨਹੀਂ। ਹਾਂ, ਸੁੱਤਾ ਪਿਆ ਜ਼ਿਆਦਾ, ਜਾਗਦਾ ਥੋੜਾ। ਸੁੱਤਾ ਕਿੰਨਾ ਪਿਆ, ਜਾਗਦਾ ਕਿੰਨਾ, ਇਹੀ ਫਰਕ ਹੈ। ਕਿਸੇ ਦੇ ਗੱਲੇ 'ਚ ਪੈਸੇ ਕਿੰਨੇ ਨੇ, ਇਨਵੈਸਟ ਕਿੰਨੇ ਹੋਏ ਹੋਏ ਨੇ, ਹੈ 100-100 ਰੁਪਈਏ ਸਾਰਿਆਂ ਕੋਲ। ਕਿਸੇ ਦੇ 1 ਰੁਪਈਆ ਗੱਲੇ 'ਚ 99 ਇਨਵੈਸਟ ਹੋਏ, 99 ਦਾ ਸੌਦਾ ਪਿਆ ਉਹਦੇ ਕੋਲ। ਕਿਸੇ ਦਾ 99 ਗੱਲੇ 'ਚ ਨੇ, ਇੱਕ ਦਾ ਸੌਦਾ ਉਹਦੇ ਕੋਲ। ਗੱਲ ਪੂਰਾ ਹੈ 100 ਹੀ ਸਾਰਿਆਂ ਕੋਲ, ਵੱਧ ਘੱਟ ਕਿਸੇ ਕੋਲ ਨਹੀਂ ਹੈ। ਕਹਿੰਦੇ ਬਾਹਰ ਭੀਤਰ ਏਕੋ ਜਾਣਾ, ਏਕੋ ਜਾਣੋ। ਬਾਹਰ ਔਰ ਭੀਤਰ ਵਾਲੇ ਨੂੰ ਜੋ ਅੱਖਾਂ ਨਹੀਂ ਦੇਖਦਾ, ਕੰਨਾਂ ਤੇ ਸੁਣਦਾ, ਬਾਹਰ ਗੱਲ ਕਰਦਾ, ਦੁਨੀਆ 'ਚ ਵਿਚਰਦਾ, ਗਿਆਨ ਹਾਸਲ ਕਰਦਾ, ਬੁੱਧੀ ਅਕਲ ਤੋਂ ਕੰਮ ਲੈਂਦਾ,
ਹਾਂ,
ਗੱਲਾਂ ਕਰਦਾ, ਔਰ ਅੰਦਰ ਜਿਹੜਾ ਸਾਹ ਲੈਂਦਾ।
ਇਹਨਾਂ ਨੂੰ ਇੱਕੋ ਹੀ ਸਮਝੋ।